ਕਿ ਜਿਹੜਾ ਇਹ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜੇ ਕਹੀਏ ਤਾਂ ਰੋਡ ਦਾ ਇਨਫਰਾਸਟ੍ਰਕਚਰ, ਪਾਵਰ ਸਰਪਲਸ ਤੇ ਹੋਰ ਜਿਹੜੀਆਂ ਰਿਫਾਰਮਸ ਜਿੰਨੇ ਸੀ, ਜੇ ਕਿਸੇ ਨੇ ਕੀਤੇ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਸੀ।
ਪੰਜਾਬ ਦੇ ਐਨ ਐਚ ਏ ਆਈ ਦੇ ਅੱਠ ਪ੍ਰੋਜੈਕਟਾਂ ਦੇ ਨਿਰਮਾਣ ਨੂੰ ਰੋਕਣ ਦੀ ਚੇਤਾਵਨੀ ਦਿੱਤੀ ਹੈ। ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਉਹਨਾਂ ਨੇ ਉਹਨਾਂ ਨੇ ਚਿੱਠੀ ਲਿਖੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੇ ਪੱਤਰ ਵਿੱਚ ਗਡਕਰੀ ਨੇ ਕਿਹਾ ਕਿ ਜੇਕਰ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨਾ ਸੁਧਰੀ ਅਤੇ ਜ਼ਮੀਨ ਐਕਵਾਇਰ ਨਾਲ ਸੰਬੰਧਿਤ ਮਸਲੇ ਹੱਲ ਨਾ ਹੋਏ ਤਾਂ ਪ੍ਰੋਜੈਕਟ ਦੇ ਕੰਮ ਰੋਕ ਦਿੱਤੇ ਜਾਣਗੇ।
ਇੱਥੋਂ ਦਿੱਲੀ ਨੂੰ ਢਾਈ ਘੰਟਿਆਂ 'ਚ ਅਸੀਂ ਏਅਰਪੋਰਟ ਪਹੁੰਚਣ ਦਾ ਪ੍ਰੋਜੈਕਟ ਸੀ। ਅਸੀਂ ਸੁਪਨਾ ਦੇਖਿਆ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ ਹੈ। ਇਹੀ ਗੱਲ ਕਰਦੇ ਸੀ ਨਾ, ਕੈਲੀਫੋਰਨੀਆ ਦਾ ਮਤਲਬ ਕੀ ਹੈ? ਇੱਕ ਇਹ ਇਹ ਇੱਕ ਲੋਕਾਂ ਨੇ ਬੜਾ ਮਜ਼ਾਕ ਬਣਾਇਆ। ਲੋਕਾਂ ਨੇ ਕਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਬੰਬ ਵਾਲੀ ਸੜਕ ਹੈ। ਬੰਬ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਬੰਬ ਸਿੱਟ ਕੇ ਦੇਖਣਾ ਹੈ, ਉਹਦਾ ਮਤਲਬ ਹੁੰਦਾ ਕਿ ਇੰਨੀ ਸੋਲਿਡ ਸੜਕ ਬਣਾਤੀ, ਬੰਬ ਸਿੱਟੋਗੇ ਤਾਂ ਵੀ ਨਹੀਂ ਟੁੱਟਦੀ। ਪਰ ਇਹ ਸਰਕਾਰ ਦੀ ਸਮੱਸਿਆ ਕੀ ਹੈ? ਸਮੱਸਿਆ ਅੱਜ ਵੀ ਕੋਈ ਨਹੀਂ ਹੈ। ਸਮੱਸਿਆ ਇਹ ਹੈ ਕਿ ਸਰਕਾਰ ਕਰਨਾ ਨਹੀਂ ਚਾਹੁੰਦੀ। ਇੱਕ ਇੱਛਾ ਹੁੰਦੀ ਹੈ ਬੰਦੇ ਦੀ ਕਿ ਅਸੀਂ ਕੋਈ ਕੰਮ ਕਰਨਾ ਹੈ, ਅੱਜ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ। ਇਹਨਾਂ ਦਾ ਕੰਮ ਧਿਆਨ ਜਿਹੜਾ ਡਿਵੈਲਪਮੈਂਟ ਤੇ ਨਹੀਂ, ਇਹਦਾ ਧਿਆਨ ਹੈ ਦੂਜਿਆਂ ਨੂੰ ਭੰਡਣ ਤੇ। Total length of ਦੋ ਸੌ ਤਿਰਾਨਵੇਂ ਕਿਲੋਮੀਟਰ, ਕਾਸਟਿੰਗ ਚੌਦਾਂ ਹਜ਼ਾਰ ਦੋ ਸੌ ਅਠਾਸੀ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ, ਇਹ ਗ੍ਰੀਨ ਫੀਲਡ ਇਹ ਕੈਂਸਲ ਹੋ ਜਾਣਗੇ ਜੇ ਪੰਜਾਬ ਸਰਕਾਰ ਇਹ ਤੇ ਸੀਰੀਅਸ ਜਾਂ ਸਿੰਸੀਅਰ ਨਹੀਂ। ਦੋ ਹਜ਼ਾਰ ਸਤਾਰਾਂ ਜਦੋਂ ਅਕਾਲੀ ਦਲ ਦੀ ਸਰਕਾਰ ਗਈ ਸੀ, ਉਦੋਂ ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਸੀ। ਅੱਜ ਉਹ ਕਰਜ਼ਾ ਚਾਰ ਲੱਖ ਕਰੋੜ, ਸਵਾ ਦੋ ਲੱਖ ਕਰੋੜ, ਤੇ ਇਹ ਸਰਕਾਰ ਨੇ ਢਾਈ ਸਵਾ ਦੋ ਸਾਲਾਂ ਦੇ ਟੈਨਿਓਰ ਦੇ ਵਿੱਚ ਪਚੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ ਤੇ ਅਗਲੇ ਗਰੰਟੀ ਹੈ ਕਿ ਅਗਲੇ ਢਾਈ ਸਾਲਾਂ 'ਚ ਡੇਢ ਲੱਖ ਕਰੋੜ ਹੋਰ ਕਰਜ਼ਾ ਲੈਣਗੇ। ਜਿੱਦੇ ਇਹ ਸਰਕਾਰ ਜਾਊਗੀ, ਸਤਾਈ 'ਚ ਸਾਢੇ ਪੰਜ ਲੱਖ ਕਰੋੜ ਰੁਪਇਆ ਕਰਜ਼ਾ ਹੋਊ ਪੰਜਾਬ ਸਰਕਾਰ। ਸੋਲਾਂ ਮੈਡੀਕਲ ਅਨਾਉਂਸ ਕੀਤੇ, ਕਾਲਜ ਕੀਤੇ ਅਨਾਉਂਸ, ਇੱਕ ਦੱਸ ਦਿਓ। ਅੱਜ ਬੱਚੇ ਸਾਡੇ ਬਾਹਰਲੇ ਸੂਬਿਆਂ 'ਚ ਪੜ੍ਹਨ ਜਾ ਰਹੇ ਨੇ। ਸੜਕਾਂ ਦੀ ਕੋਈ ਇੱਕ ਸੜਕ ਨਵੀਂ ਬਣਾਈ ਹੋਵੇ, ਕੋਈ ਨਵਾਂ ਬਿਜਲੀ ਦਾ ਯੂਨਿਟ ਪੈਦਾ ਕੀਤਾ ਹੋਵੇ, ਕੋਈ ਨਵੀਂ ਕੋਈ ਮੈਡੀਕਲ ਯੂਨੀਵਰਸਿਟੀ ਬਣਾਈ ਹੋਵੇ, ਕੋਈ ਕੋਈ ਕਾਲਜ ਵੱਡਾ ਬਣਾਇਆ ਹੋਵੇ, ਕੋਈ ਇੱਕ ਕੰਮ ਤਾਂ ਇਹੋ ਜਿਹਾ ਦੱਸੋ ਨਾ। ਕੋਈ ਮੰਡੀ ਉਹ ਇਹੋ ਜਿਹੀ ਬਣਾਈ ਹੋਵੇ ਯਾਰ ਵੀ ਜਿਹਦੇ ਮੰਡੀ 'ਚ ਨਵੀਂ ਮੰਡੀ ਬਣਾ ਦੇ।
ਨਹੀਂ, ਉਹ ਕਹਿੰਦੇ ਅੜਚਨਾਂ ਲਾਈ ਜਾਂਦੇ ਨੇ, ਜਦੋਂ ਅਸੀਂ ਬਣਾਉਣ ਲੱਗਦੇ ਹਾਂ ਜਦੀ ਆ ਜਾਂਦੇ ਨੇ ਅਕਾਲੀ, ਜਦੀ ਆ ਜਾਂਦੇ ਨੇ ਕਾਂਗਰਸੀ ਵੀ ਵਿੱਚ ਦਿੱਕਤਾਂ ਪਾ ਦਿੰਦੇ ਨੇ, ਜਿਵੇਂ ਮਸਤੂਆਣਾ ਸਾਹਿਬ ਕਾਲਜ ਦਾ ਉੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ।
ਹਾਂ ਨਹੀਂ, ਚਲੋ ਮਸਤੂਆਣੇ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਏਰੀਏ 'ਚ ਹੈ, ਬਾਕੀ ਪੰਦਰਾਂ ਬਣਾਤੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਦਿੱਲੀ ਕਟੜਾ ਨੈਸ਼ਨਲ ਹਾਈਵੇ ਬਣ ਰਿਹਾ, ਪੂਰਾ ਕੰਮ ਜੋਰਾਂ ਸ਼ੋਰਾਂ ਨਾਲ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਸੰਗਰੂਰ 'ਚ ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਆ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਆ, ਇਹ ਬਣ ਰਿਹਾ। ਤਸਵੀਰਾਂ ਦਿਖਾਵਾਂਗੇ ਕਿ ਪੂਰਾ ਤਿਆਰ ਹੋ ਰਿਹਾ ਕਾਫੀ ਲੰਮੇ ਸਮੇਂ ਤੋਂ। ਉਸ ਦੇ ਵਿੱਚ ਕਾਫੀ ਦਿੱਕਤਾਂ ਆਈਆਂ, ਬਹੁਤੇ ਧਰਨੇ ਵੀ ਲੱਗੇ ਕਿ ਜ਼ਮੀਨ ਦਾ ਰੇਟ ਇੰਨਾ ਮਿਲਣਾ ਚਾਹੀਦਾ, ਇੰਨਾ ਮਿਲਣਾ ਚਾਹੀਦਾ। ਉਸ ਤੋਂ ਬਾਅਦ ਕਾਫੀ ਕੰਮ ਨੂੰ ਪ੍ਰਭਾਵਿਤ ਕੀਤਾ ਗਿਆ। ਕੰਮ ਨੂੰ ਪ੍ਰਭਾਵਿਤ ਕਰਨ ਤੋਂ ਬਾਅਦ ਹੁਣ ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਇਸ ਐਕਸਪ੍ਰੈਸ ਵੇ ਸਮੇਤ ਪੰਜਾਬ ਦੇ ਐਨ ਐਚ ਏ ਆਈ ਦੇ ਅੱਠ ਪ੍ਰੋਜੈਕਟਾਂ ਦੇ ਨਿਰਮਾਣ ਨੂੰ ਰੋਕਣ ਦੀ ਚੇਤਾਵਨੀ ਦਿੱਤੀ ਹੈ। ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਉਹਨਾਂ ਨੇ ਉਹਨਾਂ ਨੇ ਚਿੱਠੀ ਲਿਖੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੇ ਪੱਤਰ ਵਿੱਚ ਗਡਕਰੀ ਨੇ ਕਿਹਾ ਕਿ ਜੇਕਰ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨਾ ਸੁਧਰੀ ਅਤੇ ਜ਼ਮੀਨ ਐਕਵਾਇਰ ਨਾਲ ਸੰਬੰਧਿਤ ਮਸਲੇ ਹੱਲ ਨਾ ਹੋਏ ਤਾਂ ਪ੍ਰੋਜੈਕਟ ਦੇ ਕੰਮ ਰੋਕ ਦਿੱਤੇ ਜਾਣਗੇ। ਨਿਤਿਨ ਗਡਕਰੀ ਨੇ ਇਹ ਚਿੱਠੀ ਲਿਖੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ, ਜਾਣੀ ਕਿ ਰਾਸ਼ਟਰੀ ਰਾਜਧਾਨੀ ਤੋਂ ਕਟੜਾ ਤੱਕ ਬਣ ਰਹੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਨਿਰਮਾਣ ਤੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਯਾਨੀ ਕਿ ਜਿਹੜੇ ਨੈਸ਼ਨਲ ਹਾਈਵੇ ਤੇ ਅਸੀਂ ਮੌਜੂਦ ਹਾਂ, ਦਿੱਲੀ ਕਟੜਾ ਨੈਸ਼ਨਲ ਹਾਈਵੇ ਆ ਇਹ ਜਿਹੜਾ ਵੱਡਾ ਪ੍ਰੋਜੈਕਟ ਆ ਕੇਂਦਰ ਸਰਕਾਰ ਦਾ। ਸੋ ਲਗਾਤਾਰ ਤਸਵੀਰਾਂ ਵੀ ਦਿਖਾਵਾਂਗੇ ਕਿ ਬਣ ਕੇ ਤਿਆਰ ਹੋ ਚੁੱਕਿਆ ਜ਼ਿਲ੍ਹਾ ਸੰਗਰੂਰ ਦੇ ਵਿੱਚ। ਉਸ ਤੋਂ ਅੱਗੇ ਕਾਫੀ ਅੜਚਨਾਂ ਲੱਗ ਰਹੀਆਂ ਨੇ। ਉਹ ਅੜਚਨਾਂ ਦੇ ਤਹਿਤ ਨਿਤਿਨ ਗਡਕਰੀ ਕੇਂਦਰੀ ਮੰਤਰੀ ਨੇ, ਉਹਨਾਂ ਨੇ ਚਿੱਠੀ ਲਿਖੀ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਅਸੀਂ ਰੋਕ ਦੇਵਾਂਗੇ ਜੇਕਰ ਤੁਸੀਂ ਜੋ ਵੀ ਅਮਨ ਸ਼ਾਂਤੀ ਨੂੰ ਬਰਕਰਾਰ ਨਹੀਂ ਰੱਖਦੇ, ਜਾਣੀ ਕਿ ਜੇ ਧਰਨਿਆਂ ਨੂੰ ਤੁਸੀਂ ਨਹੀਂ ਚੁਕਾ ਸਕਦੇ। ਸਾਡੇ ਨਾਲ ਹਲਕਾ ਸੰਗਰੂਰ ਤੋਂ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਬਿੰਦਰਜੀਤ ਸਿੰਘ ਗੋਲਡੀ ਮੌਜੂਦ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ ਸੰਗਰੂਰ 'ਚ ਪ੍ਰੋਜੈਕਟ ਲੰਘ ਰਿਹਾ, ਨਿਤਿਨ ਗਡਕਰੀ ਨੇ ਇੱਕ ਚਿੱਠੀ ਲਿਖੀ ਆ, ਜਿਹੜੀ ਚਿੱਠੀ ਮੈਨੂੰ ਲੱਗਦਾ ਤੁਹਾਡੇ ਕੋਲ ਵੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਮਸਲੇ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜੇ ਕਹੀਏ ਤਾਂ ਰੋਡ ਦਾ ਇਨਫਰਾਸਟ੍ਰਕਚਰ, ਪਾਵਰ ਸਰਪਲਸ ਤੇ ਹੋਰ ਜਿਹੜੀਆਂ ਰਿਫਾਰਮਸ ਜਿੰਨੇ ਸੀ, ਜੇ ਕਿਸੇ ਨੇ ਕੀਤੇ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਸੀ ਤੇ ਅਕਾਲੀ ਦਲ ਜਿਹੜਾ ਲੋਕਾਂ ਦਾ ਅਕਾਲੀ ਦਲ ਹੈ ਉਹਦੀ ਸਰਕਾਰ ਸੀ। ਇਹ ਦਿੱਲੀ ਕਟੜਾ ਐਕਸਪ੍ਰੈਸਵੇ ਦਾ ਇੱਕ ਮਕਸਦ ਸੀ ਬਣਾਉਣ ਦਾ, ਕਿਉਂਕਿ ਇਹਦੇ ਨਾਲ ਨਾਲ ਜਿਹੜਾ ਇਹ ਪ੍ਰੋਜੈਕਟ ਜਿਹੜਾ ਕਿਸੇ ਵੀ ਸੂਬੇ ਦੀ ਜੇ ਆਪਾਂ ਗੱਲ ਕਰੀਏ, ਕਿਸੇ ਸੂਬੇ ਦੀ, ਕਿਸੇ ਦੇਸ਼ ਦੀ ਤਰੱਕੀ ਜਿਹੜੀ ਹੈ ਉਹ ਚਾਰ ਪੰਜ ਚੀਜ਼ਾਂ ਦੇ ਨਿਰਭਰ ਬਹੁਤ ਵੱਡੀ ਹੁੰਦੀ ਹੈ। ਉਹ ਹੈ ਇਨਫਰਾਸਟ੍ਰਕਚਰ। ਉਹ ਇਨਫਰਾਸਟ੍ਰਕਚਰ ਦੇ ਵਿੱਚ ਕੀ ਆਉਂਦਾ ਹੈ? ਸੜਕਾਂ, ਬਿਜਲੀ, ਪਾਣੀ, ਠੀਕ ਹੈ ਜੀ, ਉਹ ਤੋਂ ਸਿਹਤ ਸਹੂਲਤਾਂ ਤੇ ਐਜੂਕੇਸ਼ਨ। ਜਦੋਂ ਇਹ ਚੀਜ਼ਾਂ ਬੈਟਰ ਹੋਣਗੀਆਂ ਤਾਂ ਕੋਈ ਵੀ ਸੂਬਾ ਜਾਂ ਦੇਸ਼ ਆ ਉਹ ਤਰੱਕੀ ਕਰਦਾ ਹੈ। ਇਹ ਪ੍ਰੋਜੈਕਟ ਬਹੁਤ ਵੱਡਾ ਸੀ। ਅੱਜ ਜਿੱਥੇ ਅਸੀਂ ਦਿੱਲੀ ਜਾਂਦੇ ਹਾਂ, ਸਾਡੇ ਬਹੁਤ ਸਾਰੇ ਐਨ ਆਰ ਆਈ ਬੱਚੇ ਪੜ੍ਹਨ ਜਾਂਦੇ ਨੇ, ਸਾਡੇ ਐਨ ਆਰ ਆਈ ਭਰਾ ਆਉਂਦੇ ਨੇ, ਬਜ਼ੁਰਗ ਜਾਂਦੇ ਨੇ। ਜਿਵੇਂ ਹੁਣ ਆਪਾਂ ਖਬਰਾਂ ਦੇਖਦੇ ਹਾਂ ਕਿ ਜੀਂਦ ਵਾਲੇ ਤੇ ਇਹ ਹੋ ਗਿਆ ਜੀ, ਉੱਥੇ ਐਕਸੀਡੈਂਟਸ ਹੁੰਦੇ ਨੇ, ਲੁੱਟਮਾਰ ਹੁੰਦੀ ਹੈ। ਇਹ ਜਿਹੜਾ ਐਕਸਪ੍ਰੈਸਵੇ ਹੈ ਧਰਤੀ ਤੋਂ ਦਸ ਫੁੱਟ ਉੱਚਾ ਐਕਸਪ੍ਰੈਸਵੇ, ਸਾਰੇ ਪਾਸੋਂ ਬੰਦ। ਇੱਥੋਂ ਦਿੱਲੀ ਨੂੰ ਢਾਈ ਘੰਟਿਆਂ 'ਚ ਅਸੀਂ ਏਅਰਪੋਰਟ ਪਹੁੰਚਣ ਦਾ ਪ੍ਰੋਜੈਕਟ ਸੀ ਇਹ।
ਠੀਕ ਹੈ, ਜਦ ਕਿ ਪੰਜ ਛੇ ਘੰਟੇ ਲੱਗਦੇ ਨੇ ਉਹ ਆਮ।
ਛੇ ਘੰਟੇ ਦਾ ਮਿਨੀਮਮ ਹੈ ਆਮ ਤੌਰ ਤੇ। ਅੱਜ ਦਾ ਜਿਹੜਾ ਸਮਾਂ ਵੀਰੋ, ਉਹ ਸਮਾਂ ਟਾਈਮ is money, ਜੇ ਸਮੇਂ ਨਾਲ ਪੈਸਾ ਮਿਲਣਾ। ਆਪਾਂ ਕਹਿੰਦੇ ਆ ਜੇ ਅਸੀਂ ਸੁਪਨਾ ਦੇਖਿਆ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ ਹੈ, ਇਹੀ ਗੱਲ ਕਰਦੇ ਸੀ ਨਾ। ਕੈਲੀਫੋਰਨੀਆ ਦਾ ਮਤਲਬ ਕੀ ਹੈ? ਇੱਕ ਇਹ ਇਹ ਇੱਕ ਲੋਕਾਂ ਨੇ ਬੜਾ ਮਜ਼ਾਕ ਬਣਾਇਆ। ਲੋਕਾਂ ਨੇ ਕਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਬੰਬ ਵਾਲੀ ਸੜਕ ਹੈ। ਬੰਬ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਬੰਬ ਸਿੱਟ ਕੇ ਦੇਖਣਾ, ਉਹਦਾ ਮਤਲਬ ਹੁੰਦਾ ਕਿ ਇੰਨੀ ਸੋਲਿਡ ਸੜਕ ਬਣਾਤੀ, ਬੰਬ ਸਿੱਟੋਗੇ ਤਾਂ ਵੀ ਨਹੀਂ ਟੁੱਟਦੀ। ਤੇ ਇਹਦੇ ਬਾਰੇ ਵੀ ਇਹ ਹੈ ਕਿ ਜਿਹੜੀ ਇਹ ਐਕਸਪ੍ਰੈਸ ਵੇ ਬਣ ਰਹੀ ਹੈ, ਇਹ ਤੇ ਐਂ ਜਾਇਆ ਕਰਾਂਗੇ ਸ਼ੂਕ ਦੇ ਇੱਕ ਸੌ ਵੀਹ ਦੀ ਸਪੀਡ ਤੇ। ਇਹਦਾ ਮਤਲਬ ਇਹ ਸੀ, ਕੈਲੀਫੋਰਨੀਆ ਬਣਾਉਣ ਦਾ ਮਤਲਬ ਵੀ ਤੁਸੀਂ ਜੇ ਕੈਲੀਫੋਰਨੀਆ 'ਚ ਜਾਓਗੇ ਤਾਂ ਇਹੋ ਜਿਹੀਆਂ ਸੜਕਾਂ ਮਿਲਣਗੀਆਂ ਉੱਥੇ, ਆਹ ਸੇਮ ਇਨਫਰਾਸਟ੍ਰਕਚਰ ਇਹੋ ਜਿਹਾ ਮਿਲਦਾ ਉੱਥੇ, ਠੀਕ ਹੈ, ਆਪਾਂ ਦੇਖਦੇ ਹਾਂ ਸਾਰੀ ਦੁਨੀਆ ਦੇ ਵਿੱਚ। ਸੋ ਉਹਦਾ ਮਤਲਬ ਇਹ ਇਹ ਇੱਕ ਸੁਪਨਾ ਸੀ ਕਿ ਪੰਜਾਬ ਦੇ ਵਿੱਚ ਸੜਕੀ ਆਵਾਜਾਈ, ਹਵਾਈ ਆਵਾਜਾਈ ਉਹ ਇੰਨੀ ਵਧੀਆ ਹੋਵੇ, ਲੋਕਾਂ ਨੂੰ ਆਉਣ ਜਾਣ ਦੀਆਂ ਸਹੂਲਤਾਂ ਹੋਣ। ਤੇ ਉਹਦੇ ਤਹਿਤ ਜਦੋਂ ਇਹੋ ਜਿਹੇ ਪ੍ਰੋਜੈਕਟ ਬਣਦੇ ਨੇ, ਤੁਹਾਡੀ ਟਰਾਂਸਪੋਰਟ ਵੱਧਦੀ ਹੈ, ਤੁਹਾਡੇ ਆਲੇ ਦੁਆਲੇ ਇੰਡਸਟਰੀ ਵਧੂਗੀ, ਕਿਉਂਕਿ ਜਦੋਂ ਲੋਕਾਂ ਨੂੰ ਇੱਕ ਕਨੈਕਟੀਵਿਟੀ ਬੈਟਰ ਮਿਲੂਗੀ। ਅੱਜ ਬਠਿੰਡਾ ਜਾਮਨਗਰ ਬਣੀ ਹੈ, ਜਿੱਥੇ ਪੋਰਟ ਬਣੀ ਹੈ, ਅੱਜ ਇਹਦੇ ਨਾਲ ਦਿੱਲੀ, ਇਹ ਦਿੱਲੀ ਤੋਂ ਅੱਗੇ ਤੁਹਾਨੂੰ ਹੋਰ ਦੇਖੋ, ਇਹ ਦਿੱਲੀ ਤੋਂ ਬਾਅਦ ਵਾਇਆ ਬੜੌਦਾ ਹੋ ਕੇ ਇਹਨੇ ਬੰਬੇ ਜਾਣਾ ਹੈ। ਦਿੱਲੀ ਤੋਂ ਬੰਬੇ ਬਾਰਾਂ ਘੰਟਿਆਂ 'ਚ ਤੁਹਾਡਾ ਇੱਥੋਂ ਬੰਦਾ ਬਾਏ ਰੋਡ ਚੌਦਾਂ ਪੰਦਰਾਂ ਘੰਟਿਆਂ 'ਚ ਬੰਬੇ ਪਹੁੰਚ ਸਕਦਾ। ਤੇ ਜਿੱਥੇ ਉਹੀ ਆਪਾਂ ਬਾਏ ਏਅਰ ਜਾਣ ਵਾਸਤੇ ਵੀ ਪੂਰੇ ਦਿਹਾੜੀ ਲੱਗਦੀ ਹੈ, ਤੇ ਬਾਏ ਰੋਡ ਅੱਜ ਜਾਣਾ ਹੋਵੇ ਤਾਂ ਦਿਹਾੜੀ ਲੱਗਦੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਇਹ ਚੀਜ਼ਾਂ ਬਣਾਈਆਂ ਗਈਆਂ ਤਾਂ ਇੱਕ ਪਲਾਨ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਕਦੇ ਇਹੋ ਜਿਹੀ ਸਮੱਸਿਆ ਨਹੀਂ ਆਈ ਸੀ। ਪਰ ਇਹ ਸਰਕਾਰ ਦੀ ਸਮੱਸਿਆ ਕੀ ਹੈ? ਸਮੱਸਿਆ ਅੱਜ ਵੀ ਕੋਈ ਨਹੀਂ ਹੈ। ਸਮੱਸਿਆ ਇਹ ਹੈ ਕਿ ਸਰਕਾਰ ਕਰਨਾ ਨਹੀਂ ਚਾਹੁੰਦੀ। ਇੱਕ ਇੱਛਾ ਹੁੰਦੀ ਹੈ ਬੰਦੇ ਦੀ ਕਿ ਅਸੀਂ ਕੋਈ ਕੰਮ ਕਰਨਾ ਹੈ, ਅੱਜ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ। ਇਹਨਾਂ ਦਾ ਕੰਮ ਧਿਆਨ ਜਿਹੜਾ ਡਿਵੈਲਪਮੈਂਟ ਤੇ ਨਹੀਂ, ਇਹਨਾਂ ਦਾ ਧਿਆਨ ਹੈ ਦੂਜਿਆਂ ਨੂੰ ਭੰਡਣ ਤੇ, ਆਪਣੇ ਪੋਸਟਰ ਲਾਉਣ ਤੇ, ਆਪਣੇ ਨੇਤਾਵਾਂ ਨੂੰ, ਕਿਉਂਕਿ ਘੁਟਾਲੇ ਹੀ ਐਡੇ ਐਡੇ ਵੱਡੇ ਕਰ ਬੈਠੇ ਬਾਹਰਲੇ ਸੂਬਿਆਂ ਦੇ ਵਿੱਚ, ਦਿੱਲੀ 'ਚ ਕਰ ਲਏ, ਹੋਰ ਕਰ ਲਏ, ਇੱਥੇ ਵੀ ਚੱਲਦੇ ਨੇ, ਉਹਨਾਂ ਨੂੰ ਛਡਾਉਣ ਤੇ ਉਹਨਾਂ ਦੇ ਮਗਰ ਘੁੰਮਣ ਦੇ।
ਨਹੀਂ ਨਹੀਂ, ਪਰ ਸਰਕਾਰ ਦਾ ਕੀ ਮਕਸਦ ਗੋਲਡੀ ਜੀ? ਕਿਉਂਕਿ ਚਲੋ ਧਰਨੇ ਲਾਏ ਹੋਏ ਨੇ, ਕਾਫੀ ਧਰਨੇ ਆਪਣੇ ਏਰੀਏ 'ਚ ਵੀ ਚੱਲੇ ਸੀ, ਉਗਰਾਹਾਂ ਗਰੁੱਪ ਨੇ ਲਾਏ, ਭਾਰਤੀ ਕਿਸਾਨ ਯੂਨੀਅਨ, ਕਿ ਸਾਨੂੰ ਰੇਟ ਇੰਨਾ ਮਿਲਣਾ ਚਾਹੀਦਾ, ਰੇਟ ਇੰਨਾ ਮਿਲਣਾ ਚਾਹੀਦਾ। ਇਹ 'ਚ ਸਰਕਾਰ ਦਾ ਕੀ, ਜਿਵੇਂ ਤੁਸੀਂ ਸਰਕਾਰ
ਸਰਕਾਰ ਜਿਹੜੀ ਹੈ ਨੈਗੋਸ਼ੀਏਟ ਕਰਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਤੁਹਾਡੀ ਸਟੇਟ ਬਣ ਰਹੀ ਹੈ, ਸਟੇਟ ਦੇ ਵਿੱਚ ਮੁੱਖ ਮੰਤਰੀ, ਉਹਨਾਂ ਦੇ ਪੀਡਬਲਯੂਡੀ ਮਿਨਿਸਟਰ, ਉਹਨਾਂ ਦੇ ਜਿਹੜੇ ਅਫਸਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦਾ ਮੁਆਵਜ਼ਾ ਦਿਵਾਉਣਾ, ਉਹ ਮੁਆਵਜ਼ੇ ਨੂੰ ਸੈੱਟ ਕਰਨਾ, ਉਸ ਮੁਆਵਜ਼ੇ ਨੂੰ ਸੈੱਟ ਕਰਕੇ ਲੋਕਾਂ ਨੂੰ ਇਸ ਗੱਲ ਤੇ ਸਹਿਮਤ ਕਰਨਾ ਕਿ ਭਾਈ ਇਹ ਚੀਜ਼ ਬੈਨੀਫਿਟ ਲਈ ਤੇ ਆਹ ਤੁਹਾਡਾ ਪੈਸਾ ਮਿਲ ਰਿਹਾ, ਤੇ ਲੋਕਾਂ ਨੂੰ ਤਸੱਲੀ ਕਰਾਉਣੀ ਕਿ ਉਹਨਾਂ ਨੂੰ ਸਹੀ ਮੁਆਵਜ਼ਾ ਮਿਲਿਆ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਲੈਂਡ ਐਕੁਜੀਸ਼ਨ ਜਿਹੜੀ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਅੱਜ ਦੋ ਮੁੱਦੇ ਜਿਹੜੇ ਨੇ ਬਹੁਤ ਵੱਡੇ ਉੱਠ ਰਹੇ ਨੇ ਇਸ ਗੱਲ ਦੇ ਵਿੱਚ। ਪਹਿਲਾ ਮੁੱਦਾ ਉੱਠ ਰਿਹਾ ਲੈਂਡ ਐਕੁਜੀਸ਼ਨ ਦਾ ਜਿਹੜਾ, ਕਿਉਂਕਿ ਇਹ ਪ੍ਰੋਜੈਕਟ ਮੈਂ ਹੋਰ ਦੱਸਣਾ ਚਾਹੁੰਦਾ। ਦੂਜਾ ਮੁੱਦਾ ਇਹਦੇ 'ਚ ਜਿਹੜਾ ਉੱਠ ਰਿਹਾ, ਉਹ ਉੱਠ ਰਿਹਾ ਸੇਫਟੀ ਐਂਡ ਸਿਕਿਉਰਿਟੀ ਦਾ। ਅੱਜ ਪੰਜਾਬ ਦਾ ਹਾਲਾਤ ਇਹ ਹੋਏ ਪਏ ਨੇ, ਜਿਵੇਂ ਪਹਿਲਾਂ ਯੂਪੀ ਬਿਹਾਰ ਸੁਣਦੇ ਸੀ ਵੀ ਫਿਰੌਤੀਆਂ ਮੰਗਣ ਲੱਗ ਗਏ, ਜੇ ਫਿਰੌਤੀ ਨਹੀਂ ਦਿੱਤੀ ਉਹਦਾ ਉਹਦਾ ਦਫ਼ਤਰ ਭੰਨਤਾ, ਉਹ 'ਤੇ ਗੋਲੀ ਚਲਾਤੀ। ਅੱਜ ਜਿਹੜਾ ਅੱਜ ਇੱਕ ਆਹ ਮੇਰੇ ਕੋਲੇ ਜਿਹੜੀ ਲੈਟਰ ਦੇ ਵਿੱਚ ਉਹਨਾਂ ਨੇ ਬਕਾਇਦਾ ਮੈਂਸ਼ਨ ਕੀਤਾ ਕਿ ਇੱਕ ਇੰਜੀਨੀਅਰ ਐਨ ਐਚ ਆਈ ਏ ਦਾ, ਉਹ 'ਤੇ ਹਮਲਾ ਹੋਇਆ, ਇੱਕ ਕੰਪਨੀ ਹੈ, ਉਹਦੇ ਦਫ਼ਤਰ ਨੂੰ ਭੰਨਿਆ ਗਿਆ। ਉਹ ਦੋਨਾਂ ਦੇ ਵਿੱਚ ਇੰਜੀਨੀਅਰ ਵਾਲੇ ਤਾਂ ਐਫ ਆਈ ਆਰ ਹੋ ਗਈ, ਪਰ ਹਾਲੇ ਤੱਕ ਬੰਦੇ ਨਹੀਂ ਫੜੇ। ਜਿਹੜਾ ਦਫ਼ਤਰ ਭੰਨਿਆ ਗਿਆ, ਦਫ਼ਤਰ ਭੰਨਣ ਵਾਲੇ ਦੀ ਹਾਲੇ ਤੱਕ ਐਫ ਆਈ ਆਰ ਹੀ ਨਹੀਂ ਦਰਜ ਹੋਈ। ਤੇ ਇਹ ਹਾਲਾਤ ਜਿਹੜਾ ਜੰਗਲ ਰਾਜ ਜਿਵੇਂ ਕਹਿੰਦੇ ਉਹ ਹੈ। ਤੇ ਅਗਲੀ ਗੱਲ, ਜਿਹੜਾ ਇਹ ਐਕਸਪ੍ਰੈਸਵੇ ਹੁਣ ਇੱਥੋਂ ਸੰਗਰੂਰ ਤੋਂ ਲੈ ਕੇ ਭਵਾਨੀਗੜ੍ਹ ਤੋਂ ਪਿੱਛੇ ਹਰਿਆਣਾ ਹੈ, ਉਧਰ ਵੀ ਬਣ ਗਿਆ, ਪੰਜਾਬ ਦਾ ਏਰੀਆ ਕੁਝ ਬਣ ਗਿਆ। ਉਦੋਂ ਬਾਅਦ ਜਿਹੜਾ ਮਲੇਰਕੋਟਲੇ ਤੋਂ ਅੱਗੇ ਹੈ, ਉੱਥੇ ਲੈਂਡ ਐਕੁਜੀਸ਼ਨ ਰੁਕੀ ਹੋਈ ਹੈ। ਕਈ ਜਗ੍ਹਾ ਲੁਧਿਆਣੇ ਤੋਂ ਅੱਗੇ ਅੰਮ੍ਰਿਤਸਰ ਤੱਕ ਉੱਥੇ ਲੈਂਡ, ਅੱਗਿਓਂ ਜਿਹੜਾ ਜੰਮੂ ਵਾਲੇ ਪਾਸੇ ਉਹ ਬਣਦਾ ਆ ਰਿਹਾ, ਉਹ ਵੀ ਤਿਆਰ ਹੈ। ਹੁਣ ਇਹ ਤਿਆਰੀ ਇਹਦੀ ਹੋਈ ਪਈ ਹੈ, ਪਰ ਇੱਕ ਸ਼ੁਰੂ ਉਦੋਂ ਹੋ ਸਕਦਾ ਜਦੋਂ ਪੂਰਾ ਤਿਆਰ ਹੋ ਕੇ ਚੱਲੂ ਕੰਪਲੀਟ ਹੋਊਗਾ।
ਯਾਨੀ ਕਿ ਪੰਜਾਬ 'ਚ ਦਿੱਕਤ ਆ ਹੁਣ ਵੀ, ਪੰਜਾਬ 'ਚ ਇਕੱਲੇ 'ਚ ਨਹੀਂ ਬਣਿਆ।
ਪੰਜਾਬ 'ਚ ਦੇਖ, ਪੰਜਾਬ 'ਚ ਕੁਝ ਏਰੀਆ 'ਚ ਦਿੱਕਤ ਹੈ, ਪਰ ਉਹਦੀ ਨੈਗੋਸ਼ੀਏਸ਼ਨ ਸੈੱਟ ਕਿਹਨੇ ਕਰਨੀ ਹੈ? ਉਹ ਸੈੱਟ ਕਰਨੀ ਹੈ ਜਾਂ ਤਾਂ ਸੀਐਮ ਕਰੂਗਾ ਪੰਜਾਬ ਦਾ, ਉਹ ਯੂਨੀਅਨਸ ਨੂੰ ਬਣਾਉਣ, ਜਾਂ ਪੀਡਬਲਿਊ ਮਿਨਿਸਟਰ ਕਰਨਗੇ, ਜਾਂ ਇਹਨਾਂ ਦੇ ਅਫਸਰ ਕਰਨਗੇ। ਪਰ ਜਿਹੜਾ ਇਹਨਾਂ ਦਾ ਧਿਆਨ, ਮੈਂ ਪਹਿਲਾਂ ਕਿਹਾ ਕਿ ਇਹ ਕੰਮਾਂ ਤੇ, ਡਿਵੈਲਪਮੈਂਟ ਦੇ ਕੰਮਾਂ ਤੇ ਹੈ ਹੀ ਨਹੀਂ ਹੈ। ਅੱਜ ਪੰਜਾਬ ਜਿਹੜਾ ਹੈ ਕੰਗਾਲੀ ਦੇ ਹਾਲਾਤ ਤੇ ਹੈ। ਅੱਜ ਪੰਜਾਬ ਸਿਰ ਕਰਜ਼ਾ ਜਿਹੜਾ ਹੈ ਉਹ ਚਾਰ ਲੱਖ ਕਰੋੜ ਦੇ ਕਰੀਬ ਪਹੁੰਚ ਗਿਆ ਢਾਈ ਸਾਲ 'ਚ। ਜਿਹੜੇ ਸੱਤਰ ਸਾਲ ਸੱਤਰ ਸਾਲ ਦਾ ਰੌਲਾ ਪਾਉਂਦੇ ਸੀ, ਤੁਸੀਂ ਅੰਕੜੇ ਕੱਢ ਕੇ ਦੇਖੋ, ਦੋ ਹਜ਼ਾਰ ਸਤਾਰਾਂ ਜਦੋਂ ਅਕਾਲੀ ਦਲ ਦੀ ਸਰਕਾਰ ਗਈ ਸੀ, ਉਦੋਂ ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਸੀ। ਅੱਜ ਉਹ ਕਰਜ਼ਾ ਚਾਰ ਲੱਖ ਕਰੋੜ, ਸਵਾ ਦੋ ਲੱਖ ਕਰੋੜ। ਤੇ ਇਹ ਸਰਕਾਰ ਨੇ ਢਾਈ ਸਵਾ ਦੋ ਸਾਲਾਂ ਦੇ ਟਨਿਓਰ ਦੇ ਵਿੱਚ ਪਚੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ, ਤੇ ਅਗਲੇ ਗਰੰਟੀ ਹੈ ਕਿ ਅਗਲੇ ਢਾਈ ਸਾਲਾਂ 'ਚ ਡੇਢ ਲੱਖ ਕਰੋੜ ਹੋਰ ਕਰਜ਼ਾ ਲੈਣਗੇ। ਜਿੱਦੇ ਇਹ ਸਰਕਾਰ ਜਾਊਗੀ ਸਤਾਈ 'ਚ ਸਾਢੇ ਪੰਜ ਲੱਖ ਕਰੋੜ ਰੁਪਇਆ ਕਰਜ਼ਾ ਹੋਊ ਪੰਜਾਬ ਸਿਰ। ਸੋ ਇਹ ਹਾਲਾਤ ਨੇ, ਇਹਨਾਂ ਦਾ ਧਿਆਨ ਕੋਈ ਨਹੀਂ। ਤੇ ਅੱਛਾ ਦੂਜੀ ਗੱਲ, ਅਕਾਲੀ ਦਲ ਦੀ ਸਰਕਾਰ 'ਚ ਰੌਲਾ ਪਾਉਂਦੇ ਸੀ ਅਸੀਂ ਜੀ ਪੰਜਾਬ ਨੂੰ ਗਹਿਣੇ ਕਰਤਾ ਪੰਜਾਬ, ਅਸੀਂ ਕਰਜ਼ਾ ਲਿਆ ਆਹ ਬਣਾਉਣ ਵਾਸਤੇ, ਆਹ ਚੀਜ਼ਾਂ ਦੀ ਡਿਵੈਲਪਮੈਂਟ ਕਰਨ ਵਾਸਤੇ, ਵੱਡੇ ਬਿਜਲੀ ਪਲਾਂਟ, ਥਰਮਲ ਪਲਾਂਟ ਲਾਉਣ ਵਾਸਤੇ, ਹਸਪੀਟਲ ਬਣਾਉਣ ਵਾਸਤੇ, ਸਕੂਲ ਬਣਾਉਣ ਵਾਸਤੇ। ਇਹਨਾਂ ਬੰਦਿਆਂ ਨੇ ਅਨਾਉਂਸਮੈਂਟਾਂ ਤੋਂ ਇਲਾਵਾ ਕੋਈ ਇੱਕ ਸੋਲਾਂ ਮੈਡੀਕਲ ਅਨਾਉਂਸ ਕੀਤੇ, ਕਾਲਜ ਕੀਤੇ ਅਨਾਉਂਸ, ਇੱਕ ਦੱਸ ਦਿਓ। ਅੱਜ ਬੱਚੇ ਸਾਡੇ ਬਾਹਰਲੇ ਸੂਬਿਆਂ 'ਚ ਪੜ੍ਹਨ ਜਾ ਰਹੇ ਨੇ। ਸੜਕਾਂ ਦੀ ਕੋਈ ਇੱਕ ਸੜਕ ਨਵੀਂ ਬਣਾਈ ਹੋਵੇ, ਕੋਈ ਨਵਾਂ ਬਿਜਲੀ ਦਾ ਯੂਨਿਟ ਪੈਦਾ ਕੀਤਾ ਹੋਵੇ, ਕੋਈ ਨਵੀਂ ਕੋਈ ਮੈਡੀਕਲ ਯੂਨੀਵਰਸਿਟੀ ਬਣਾਈ ਹੋਵੇ, ਕੋਈ ਕੋਈ ਕਾਲਜ ਵੱਡਾ ਬਣਾਇਆ ਹੋਵੇ, ਕੋਈ ਇੱਕ ਕੰਮ ਤਾਂ ਇਹੋ ਜਿਹਾ ਦੱਸੋ ਨਾ। ਕੋਈ ਮੰਡੀ ਉਹ ਇਹੋ ਜਿਹੀ ਬਣਾਈ ਹੋਵੇ ਯਾਰ ਵੀ ਜਿਹਦੇ ਮੰਡੀ 'ਚ ਨਵੀਂ ਮੰਡੀ ਬਣਾ ਦੇ।
ਨਹੀਂ, ਉਹ ਕਹਿੰਦੇ ਅੜਚਨਾ ਲਾਈ ਜਾਂਦੇ ਨੇ, ਜਦੋਂ ਅਸੀਂ ਬਣਾਉਣ ਲੱਗਦੇ ਹਾਂ ਜਦੀ ਆ ਜਾਂਦੇ ਨੇ ਅਕਾਲੀ, ਜਦੀ ਆ ਜਾਂਦੇ ਨੇ ਕਾਂਗਰਸੀ ਵੀ ਵਿੱਚ ਦਿੱਕਤਾਂ ਪਾ ਦਿੰਦੇ ਨੇ, ਜਿਵੇਂ ਮਸਤੂਆਣਾ ਸਾਹਿਬ ਕਾਲਜ ਦਾ ਉੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ।
ਹਾਂ ਨਹੀਂ ਚਲੋ ਮਸਤੂਆਣੇ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਏਰੀਏ 'ਚ ਹੈ, ਬਾਕੀ ਪੰਦਰਾਂ ਬਣਾਤੇ, ਬਾਕੀ ਪੰਦਰਾਂ ਤੇ ਕੌਣ ਅੜਚਣ ਪਾਉਂਦਾ ਭਾਈ? ਇੱਥੇ ਤਾਂ ਚਲੋ ਮੈਂ ਕਹਿਣਾ ਕਿ ਰੌਲਾ ਹੈ। ਪਹਿਲੀ ਗੱਲ ਤਾਂ ਤੁਸੀਂ ਰੌਲੇ ਵਾਲੀ ਜ਼ਮੀਨ ਲਈ, ਮਸਤੂਆਣਾ ਸਾਹਿਬ ਦੀ ਰੌਲੇ ਵਾਲੀ ਜ਼ਮੀਨ ਲਈ, ਐਸਜੀਪੀ ਦਾ ਉੱਨੀ ਸੌ ਤਰੇਹਠ ਚੌਂਹਠ ਤੋਂ ਕੇਸ ਚੱਲ ਰਿਹਾ, ਤੁਸੀਂ ਉਹ ਜ਼ਮੀਨ ਹੀ ਕਿਉਂ ਲਈ ਜਾਂ ਤੁਹਾਨੂੰ ਪਤਾ ਤੁਸੀਂ? ਅੱਛਾ ਫਿਰ ਕਹਿਣਗੇ ਸਾਨੂੰ ਤਾਂ ਪਤਾ ਨਹੀਂ ਸੀ। ਫਿਰ ਸਰਕਾਰ ਕਾਹਦੀ ਹੈ ਤੁਹਾਡੀ ਵੀ? ਤੁਹਾਡੀ ਇੰਟੈਲੀਜੈਂਸੀ ਕਾਹਦੀ ਹੈ? ਤੁਹਾਡੇ ਅਫਸਰ ਕਾਹਦੇ ਨੇ ਜੇ ਉਹਨਾਂ ਨੂੰ ਇਹੀ ਨਹੀਂ ਪਤਾ? ਤੂੰ ਆਪ ਤੁਸੀਂ ਇੱਥੇ ਪੜ੍ਹੇ ਹੋ, ਆਪ ਇੱਥੇ ਦੇ ਰਹਿਣ ਵਾਲੇ ਹੋ, ਜੇ ਤੁਹਾਨੂੰ ਇਹ ਚੀਜ਼ਾਂ ਦੀ ਸਮਝ ਨਹੀਂ ਹੈਗੀ ਫਿਰ ਸਰਕਾਰ ਕੀ ਚਲਾਉਂਗੇ ਤੁਸੀਂ?
ਬਿਲਕੁਲ। ਗੋਲਡੀ ਜੀ, ਕੀ ਲੱਗਦਾ ਤੁਹਾਨੂੰ ਜੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਗੁੱਸੇ 'ਚ ਆ ਕੇ ਚਿੱਠੀ ਲਿਖੀ ਹੈ, ਕੀ ਲੱਗਦਾ ਤੁਹਾਨੂੰ ਕਿ ਅੰਤ 'ਚ ਜਦੋਂ ਦੇਖਿਆ ਵੀ ਕੁਝ ਹੱਲ ਨਹੀਂ ਹੋ ਰਿਹਾ ਤਾਂ ਲਿਖਿਆ ਸੀਐਮ ਸਾਹਿਬ?
ਯਾਰ ਸਾਨੂੰ ਨਾ ਇੱਕ ਚੀਜ਼ ਸਮਝਣੀ ਪਊਗੀ, ਕੋਈ ਵੀ ਚੀਜ਼, ਕੋਈ ਇੱਕ ਰੁਪਈਏ ਦਾ ਵੀ ਨੁਕਸਾਨ ਹੁੰਦਾ, ਉਹ ਕਹਿੰਦੇ ਐਨਐਚਏ ਇਹਦਾ ਨੁਕਸਾਨ ਹੈ, ਕਿਉਂਕਿ ਦੇਖੋ ਜਦੋਂ ਠੇਕੇਦਾਰ ਨੂੰ ਐਕੁਜੀਸ਼ਨ ਨਹੀਂ ਹੋਣੀ, ਠੇਕੇਦਾਰ ਨੇ ਕਲੌਜ਼ ਹੈ ਇਹ, ਓਬਵੀਅਸ ਹੈ, ਉਹ ਕੰਮ ਕਰ ਰਿਹਾ ਬੰਦਾ, ਤਾਂ ਉਹਨੇ ਉਹਦੀ ਪੈਨਲਟੀ ਜਿਹੜੀ ਹੈ ਐਨਐਚਏ ਤੋਂ ਲੈਣੀ ਹੈ। ਜਿੰਨੀ ਦੇਰ ਪ੍ਰੋਜੈਕਟ ਡਿਲੇ ਹੋਣਾ, ਉਹ ਪੈਸਾ ਐਨਐਚਏ ਨੂੰ ਉਹਦੀ ਪੈਨਲਟੀ ਪੇ ਕਰਨੀ ਪੈਣੀ ਹੈ। ਤੇ ਜਿਹੜਾ ਪੈਸਾ ਹੈ ਵੀਰੋ, ਉਹ ਸਰਕ ਲੋਕਾਂ ਦੇ ਟੈਕਸ ਦਾ ਪੈਸਾ ਹੈ ਯਾਰ। ਕੋਈ ਗਡਕਰੀ ਸਾਹਿਬ ਨੇ ਜਾਂ ਭਗਵੰਤ ਮਾਨ ਨੇ ਜਾਂ ਮੈਂ ਕਿਸੇ ਨੇ ਜੇਬ ਚੋਂ ਨਹੀਂ ਦੇਣਾ। ਜਿਹੜੀ ਮੇਰੇ ਮੇਰੇ ਕਮਾਈ ਹੈ, ਮੇਰੀ ਕਮਾਈ ਦਾ ਮੰਨ ਲਓ ਕੁਝ ਹਿੱਸਾ ਜਿਹੜਾ ਉਹ ਸਰਕਾਰ ਕੋਲੇ ਜਾ ਰਿਹਾ, ਉਹਦੇ ਨਾਲ ਇਹ ਪ੍ਰੋਜੈਕਟ ਬਣਦੇ ਨੇ, ਉਹਦੇ ਨਾਲ ਇਹ ਕੰਮ ਚੱਲਦਾ। ਜਦੋਂ ਫਿਰ ਮੇਰਾ ਪੈਸਾ ਫਜ਼ੂਲ 'ਚ ਕਿਸੇ ਕੋਲੇ ਜਾਊਗਾ, ਕਿਸੇ ਦੀ ਨਲਾਇਕੀਆਂ ਕਰਕੇ ਉਹ ਵੇਸਟ ਹੋ ਰਿਹਾ, ਤਾਂ ਓਬਵੀਅਸ ਹੈ ਗੁੱਸਾ ਆਉਣਾ। ਇਹਦੇ 'ਚ ਗਡਕਰੀ ਸਾਹਿਬ ਨੇ ਮੈਂਸ਼ਨ ਕੀਤਾ, ਪਹਿਲਾਂ ਤਾਂ ਮੈਂ ਦੋ ਚੀਜ਼ਾਂ ਇਹ ਦੱਸੀਆਂ ਤੁਹਾਨੂੰ, ਫਿਰ ਉਹਨਾਂ ਨੇ ਲਿਖਿਆ ਕਿ ਜਿਹੜੀ N H A has already terminated three projects in Punjab with total length of one hundred four kilometer, ਇੱਕ ਸੌ ਚਾਰ ਕਿਲੋਮੀਟਰ ਦੇ ਬੱਤੀ ਸੌ ਤਰੇਹਠ ਕਰੋੜ, ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਰੁਪਏ ਦੇ ਜਿਹੜੇ ਨੇ ਅਨੈਕਸ਼ਰ ਲਾ ਕੇ ਭੇਜਿਆ ਕਿ ਅਸੀਂ ਰੱਦ ਕਰ ਚੁੱਕੇ ਹਾਂ। And if the situation does not improve, N H A will not other option but to cancel, terminate eight other severely affected projects with the total length of two ninety-three kilometer costing ਚੌਦਾਂ ਹਜ਼ਾਰ ਦੋ ਸੌ ਅਠਾਸੀ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਇਹ ਗ੍ਰੀਨ ਫੀਲਡ, ਇਹ ਕੈਂਸਲ ਹੋ ਜਾਣਗੇ ਜੇ ਪੰਜਾਬ ਸਰਕਾਰ ਇਹ ਤੇ ਸੀਰੀਅਸ ਜਾਂ ਸਿੰਸੀਅਰ ਨਹੀਂ ਹੋਈ।
ਨਹੀਂ, ਕੈਂਸਲ ਗੋਲਡੀ ਕਿਵੇਂ ਹੋ ਜਾਣਗੇ? ਕਿੰਨਾ ਬਣ ਗਿਆ ਜੀ ਸਿਸਟਮ ਆਪਾਂ ਦੇਖਦੇ ਹਾਂ, ਐਂ ਬਣਿਆ ਖੜਾ ਰਹੂਗਾ ਫਿਰ।
ਇਹ ਬਣਿਆ ਖੜ ਗਿਆ। ਜਦੋਂ ਤੁਸੀਂ ਇੱਕ ਚੀਜ਼ ਇਹ ਦੇਖੋ ਨਾ, ਇੱਥੋਂ ਬਣ ਗਿਆ, ਮੰਨ ਲਓ ਕਿਤੋਂ ਬਣ ਗਿਆ, ਵਿੱਚੋਂ ਕੋਈ ਦੋ ਕਿਲੋਮੀਟਰ ਦਾ ਟੋਟੇ ਤੁਸੀਂ ਆਹ ਨਹੀਂ ਕਰ ਸਕੇ, ਖਤਮ ਹੋ ਗਿਆ। ਉੱਥੇ ਕਿਵੇਂ ਲੰਘੂਗਾ ਉੱਥੋਂ ਬੰਦਾ? ਕੋਈ ਵੀ ਪ੍ਰੋਜੈਕਟ ਹੈ, ਐਨ ਐਚ ਏ ਦੇ ਸਿਸਟਮ ਜਿਹੜੇ ਨੇ, ਦੇਖੋ ਨੋਰਮਸ ਬਣੇ, ਇੱਕ ਸੰਵਿਧਾਨ ਬਣਿਆ ਹੁੰਦਾ, ਕਾਨੂੰਨ ਹੈ, ਚੀਜ਼ਾਂ ਬਣੀਆਂ ਨੇ, ਉਹਦੇ ਮੁਤਾਬਿਕ ਹੀ ਚੱਲਣਾ ਨਾ। ਤੇ ਜੇ ਇਹ ਚੀਜ਼ਾਂ ਬਣੀਆਂ ਨੇ ਤਾਂ ਉਹਨਾਂ ਨੂੰ ਇੰਪਲੀਮੈਂਟੇਸ਼ਨ ਵੀ ਕਰਨੀ ਹੈ। ਮੈਂ ਤਾਂ ਸਾਰੇ ਵੀਰਾਂ ਨੂੰ ਇਹ ਕਹੂੰਗਾ ਕਿ ਸਰਕਾਰ ਤੋਂ ਇਹ ਸਵਾਲ ਜ਼ਰੂਰ ਪੁੱਛੋ, ਜਿਹੜੇ ਕਹਿੰਦੇ ਸੀ ਰੌਲਾ ਪਾ ਕੇ ਵੀ ਲੀਡਰਾਂ ਨੂੰ ਸਵਾਲ ਪੁੱਛੋ। ਵੀਰੋ, ਤੁਸੀਂ ਇਹ ਸਵਾਲ ਨਾ ਕਰੋ ਕਿ ਸਾਨੂੰ ਜੀ ਬਿਜਲੀ ਅੱਠ ਘੰਟੇ ਦਿਨੇ ਦੇਤੀ ਕਿ ਰਾਤ ਨੂੰ ਦੇਤੀ, ਸਾਨੂੰ ਤਿੰਨ ਸੌ ਯੂਨਿਟ ਫ੍ਰੀ ਮਿਲ ਗਏ ਕਿ ਨਹੀਂ ਮਿਲੇ। ਇਹ ਸਵਾਲ ਨਹੀਂ ਹੈ। ਸਵਾਲ ਇਹ ਪੁੱਛੋ ਜਿਹੜੀ ਡਿਵੈਲਪਮੈਂਟ ਤੇ ਕਰਜ਼ਾ ਲਿਆ ਉਹ ਕਿਵੇਂ ਮੁੜੂਗਾ? ਸਾਡੇ ਲੋਕਾਂ ਦੇ, ਸਾਡੇ ਬੱਚਿਆਂ ਵਾਸਤੇ ਤੁਸੀਂ ਨਵਾਂ ਪ੍ਰੋਜੈਕਟ ਜਾਂ ਨੌਕਰੀਆਂ ਪੈਦਾ ਕਰਨ ਦਾ ਕੀ ਸਾਧਨ ਦੇ ਰਹੇ ਹੋ? ਸਾਡੀਆਂ ਸਿਹਤ ਸਹੂਲਤਾਂ ਵਾਸਤੇ, ਸਾਡੀ ਇਹ ਆਵਾਜਾਈ ਵਾਸਤੇ, ਸਾਡੇ ਬਿਜ਼ਨਸ ਡਿਵੈਲਪਮੈਂਟ ਕਰਨ ਵਾਸਤੇ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਕਰ ਰਹੇ ਹੋ? ਇਹ ਤੇ ਗੱਲ ਕਰੀਏ। ਜਦੋਂ ਇਹ ਸੜਕ ਚੱਲਦੀ ਹੈ, ਅੱਜ ਇੱਥੋਂ ਜਦੋਂ ਜਾਵਾਂਗੇ ਯਾਰ, ਸਾਡਾ ਸਭ ਤੋਂ ਵੱਡੀ ਗੱਲ ਹੈ ਸੇਫਟੀ ਐਂਡ ਸਿਕਿਉਰਿਟੀ। ਜਦੋਂ ਐਨ ਆਰ ਆਈ ਵੀਰ ਸਾਡੇ ਆਉਂਦੇ ਨੇ, ਸਭ ਤੋਂ ਪਹਿਲਾਂ ਕਹਿੰਦੇ ਨੇ ਯਾਰ ਉੱਥੇ ਕੈਨੇਡਾ ਸੇਫਟੀ ਬਹੁਤ ਹੈ, ਅਮਰੀਕਾ ਸੇਫਟੀ ਬਹੁਤ ਹੈ। ਕਾਹਦੀ ਸੇਫਟੀ? ਆਹੀ ਹੈ ਰੋਡ ਸੇਫਟੀ, ਕਿ ਇੱਕ ਪਾਸੇ ਗੱਡੀਆਂ ਜਾ ਰਹੀਆਂ ਨੇ, ਇੱਕ ਪਾਸੇ ਆ ਰਹੀਆਂ ਨੇ, ਬਾਹਰੋਂ ਕੋਈ ਜਾਨਵਰ ਨਹੀਂ ਆਉਣਾ, ਕੋਈ ਅੰਦਰ ਨਹੀਂ ਵੜਨਾ। ਸਭ ਤੋਂ ਪਹਿਲੀ ਗੱਲ ਸੇਫਟੀ ਸਿਕਿਉਰਿਟੀ। ਦੂਜੀ ਗੱਲ ਤੁਹਾਡਾ ਜਿੱਥੇ ਛੇ ਘੰਟੇ ਤੁਸੀਂ ਢਾਈ ਘੰਟੇ, ਟਾਈਮ ਬਚ ਗਿਆ ਤਿੰਨ ਘੰਟੇ, ਟਾਈਮ is money, ਠੀਕ ਹੈ। ਫਿਰ ਉਦੋਂ ਅਗਲੀ ਗੱਲ ਤੁਹਾਡੀ ਗੱਡੀ ਦੀ ਸੇਫਟੀ, ਤੁਹਾਡੇ ਜਾਨ ਦੀ ਸੇਫਟੀ, ਸਾਰੀਆਂ ਚੀਜ਼ਾਂ ਦੀ ਸੇਫ ਹੀ ਹੈ ਯਾਰ। ਇਹ ਚੰਗੀਆਂ ਚੀਜ਼ਾਂ ਜਿਹੜੀਆਂ ਬਣਦੀਆਂ ਨੇ, ਇਹ ਸਭ ਦੀਆਂ ਸਹੂਲਤਾਂ ਵਾਸਤੇ ਬਣ।
ਬਿਲਕੁਲ, ਤੁਹਾਡਾ ਹੁਣ ਕੀ ਕਹਿਣਾ ਕਿ ਸੀਐਮ ਸਾਹਿਬ, ਪੰਜਾਬ ਸਰਕਾਰ ਕਿਸਾਨਾਂ ਨਾਲ ਗੱਲ ਕਰੇ ਕਿ ਜੋ ਮੁਆਵਜ਼ਾ, ਜਾਣੀ ਕਿ ਇੱਕ ਵਿਚੋਲਗੀ ਦਾ ਗੱਲ ਕਰੇ, ਇੱਕ ਜਿਵੇਂ
ਕੰਮ ਹੈ, ਕੰਮ ਹੈ ਉਹਨਾਂ ਦਾ ਇਹ। ਸਰਕਾਰ ਦਾ ਕੰਮ ਕੀ ਹੁੰਦਾ ਹੈ? ਸਰਕਾਰ ਨੇ ਹਰ ਜਗ੍ਹਾ ਨੂੰ ਇੱਕ ਨੈਗੋਸ਼ੀਏਸ਼ਨ ਨਾਲ, ਇੱਕ ਟੇਬਲ ਟਾਕ ਨਾਲ ਹੱਲ ਕਰਨਾ ਹੁੰਦਾ ਹੈ। ਸਰਕਾਰ ਦਾ ਮਕਸਦ ਜਾਂ ਮੁੱਖ ਮੰਤਰੀ ਦਾ ਮਕਸਦ ਗਾਲਾਂ ਕੱਢਣਾ ਨਹੀਂ ਹੈ। ਮੁੱਖ ਮੰਤਰੀ ਦਾ ਮਕਸਦ ਕਿਸੇ ਨੂੰ ਮੰਦਾ ਬੋਲਣਾ ਨਹੀਂ ਹੈ। ਮੁੱਖ ਮੰਤਰੀ ਸਾਰਿਆਂ ਦਾ ਮੁੱਖ ਮੰਤਰੀ ਬਣਦਾ, ਉਹ ਤਿੰਨ ਕਰੋੜ ਪੰਜਾਬੀਆਂ ਦਾ ਮੁੱਖ ਮੰਤਰੀ ਹੈ, ਉਹ ਚਾਹੇ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਕੋਈ ਨੇ। ਪਰ ਇਹ ਮੁੱਖ ਮੰਤਰੀ ਜਿਹੜਾ ਕੱਲਾ ਦਿੱਲੀ ਵਾਲਿਆਂ ਵਾਸਤੇ ਬਣਿਆ ਹੋਇਆ, ਉਹਨਾਂ ਦੀ ਸਟੈਂਪ। ਮੈਂ ਤਾਂ ਇਹ ਕਹਿਣਾ ਵੀ ਭਾਈ, ਜੇ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਨਹੀਂ ਹੈਗਾ ਆਮ ਆਦਮੀ ਪਾਰਟੀ ਵਾਲਾ, ਤੁਹਾਨੂੰ ਬੇਨਤੀ ਕਰ ਲੈਣਾ, ਜਿਹਦੇ ਹੱਥ 'ਚ ਹੈਗੀ ਹੈ ਇਹ ਚੀਜ਼, ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਆ, ਰਾਘਵ ਚੱਡੇ ਦੇ ਆ, ਕੋਈ ਹੋਰ ਦੂਜੇ ਤੀਜੇ ਦੇ ਆ, ਜਿਹਤੋਂ ਕਰਾ ਸਕਦੇ ਹੋ ਕਰਾ ਲਓ, ਨਹੀਂ ਤੁਹਾਡੇ ਪੰਜਾਬ ਦਾ ਜਿਹੜੀ ਡਿਵੈਲਪਮੈਂਟ ਹੈ ਉਹ ਚੀਜ਼ ਤੇ ਫੁੱਲ ਸਟਾਪ ਲੱਗਣਾ ਹੀ ਲੱਗਣਾ ਹੈ। ਤੇ ਅੱਜ ਸ਼੍ਰੀਲੰਕਾ ਵਾਂਗੂ ਪੰਜਾਬ ਵੀ ਜਿਹੜਾ ਫਾਈਨੈਂਸ਼ੀਅਲ ਕਰੰਚ ਦੇ ਵਿੱਚ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਹੰਡਰਡ ਪਰਸੈਂਟ ਹੈ ਕਿ ਫਾਈਨੈਂਸ਼ੀਅਲ ਕਰੰਚ ਦੇ ਵਿੱਚ ਜਾਣਾ ਹੀ ਜਾਣਾ ਹੈ, ਜੇ ਇਹ ਹਾਲਾਤ ਰਹੇ। ਜਿੱਦੇ ਪੰਜਾਬ ਸਿਰ ਰੌਲਾ ਪਾਉਣ ਵਾਲੇ ਸੱਤਰ ਸਾਲ, ਸੱਤਰ ਸਾਲ, ਸੱਤਰ ਸਾਲ, ਉਹ ਸੱਤਰ ਸਾਲਾਂ 'ਚ ਤਾਂ ਉਹਨਾਂ ਨੇ ਓਨਾ ਕਰਜ਼ਾ ਨਹੀਂ ਲਿਆ ਜਿੰਨਾ ਤੁਸੀਂ ਪੰਜਾਂ ਸਾਲਾਂ 'ਚ ਲੈ ਲਓਗੇ, ਤੇ ਪੰਜਾਂ ਸਾਲਾਂ 'ਚ ਇਹਨੂੰ ਇਹ ਖੂੰਜੇ ਲਾ ਕੇ ਜਾਣਗੇ, ਇਹ ਮੈਂ ਗਰੰਟੀ ਕਰਦਾ।
ਬਿਲਕੁਲ ਜੀ। ਸੋ ਹਲਕਾ ਸੰਗਰੂਰ ਤੋਂ ਇੰਚਾਰਜ ਨੇ ਬਿੰਦਰਜੀਤ ਸਿੰਘ ਗੋਲਡੀ ਇੱਕ ਵੱਡਾ ਮੁੱਦਾ ਚੁੱਕਿਆ, ਕਿਉਂਕਿ ਪਿਛਲੇ ਦਿਨੀਂ ਨਿਤਿਨ ਗਡਕਰੀ ਨੇ ਪਹਿਲਾਂ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ ਕਿ ਦਿੱਲੀ ਕਟੜਾ ਨੈਸ਼ਨਲ ਹਾਈਵੇ ਜਿਹੜਾ ਬਣ ਰਿਹਾ, ਉਹਦੇ ਲਈ ਪੰਜਾਬ ਸਰਕਾਰ ਨੂੰ ਕਿਹਾ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਠੀਕ ਕਰੋ, ਜਾਣੀ ਕਿ ਸਾਡਾ ਪ੍ਰੋਜੈਕਟ ਆ ਜਿਹੜਾ ਇਹਨੂੰ ਪੂਰਾ ਕੰਪਲੀਟ ਕਰੋ, ਕਿਉਂਕਿ ਕਾਫੀ ਦਿੱਕਤਾਂ ਆ ਰਹੀਆਂ ਨੇ, ਕਿ ਨਹੀਂ ਤਾਂ ਇਹ ਪ੍ਰੋਜੈਕਟਾਂ ਨੂੰ ਅਸੀਂ ਰੱਦ ਕਰ ਦਿਆਂਗੇ। ਇੱਥੋਂ ਤੱਕ ਨਿਤਿਨ ਗਡਕਰੀ ਨੇ ਚਿੱਠੀ ਲਿਖੀ ਆ ਤੇ ਸ਼੍ਰੋਮਣੀ ਅਕਾਲੀ ਦਲ ਆਗੂ ਨੇ ਉਹਦੇ ਵੱਡੇ ਖੁਲਾਸੇ ਕੀਤੇ ਨੇ ਕਿ ਪੰਜਾਬ ਸਰਕਾਰ ਨੂੰ ਇੱਕ ਵਿਚੋਲਗੀ ਕਰਨੀ ਚਾਹੀਦੀ ਹੈ, ਜਿੱਥੇ ਕੋਈ ਧਰਨਾ ਪ੍ਰਦਰਸ਼ਨ ਵਿੱਚ ਪੈ ਕੇ ਤਾਂ ਉਹਨਾਂ ਨੂੰ ਉਹ ਹੈਂਡਲ ਕਰਨਾ ਚਾਹੀਦਾ ਅਤੇ ਇਹ ਪ੍ਰੋਜੈਕਟ ਨੂੰ ਸਿਰੇ ਕੰਪਲੀਟ ਕਰਾਉਣਾ ਚਾਹੀਦਾ ਹੈ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.